ਪੂਰੇ ਪੰਜਾਬ ਦਾ ਸਫਾਈ ਜਿਹੜਾ ਕਰਮਚਾਰੀ ਆ, ਉਹ ਅੱਜ ਹੜਤਾਲ ਤੇ ਬੈਠਾ ਏ, ਸਿਰਫ ਆਪਣੇ ਰੋਜ਼ਗਾਰ ਨੂੰ ਬਚਾਉਣ ਦੇ ਲਈ। ਦੁਬਾਰੇ ਕਹਿਣਾ ਚਾਹੁੰਦਾ ਕਿ ਉਹੀ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ ਕਹਿੰਦੀ ਸੀ ਕਿ ਕੈਨੇਡਾ, ਅਮਰੀਕਾ ਤੋਂ ਇੱਥੇ ਗੋਰੇ ਆਇਆ ਕਰਨਗੇ ਕੰਮ ਕਰਨ ਨੂੰ। ਸਾਡੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਕਿ ਜਿਹੜੀ ਸਰਕਾਰ ਦੂਜੀ ਸਰਕਾਰਾਂ ਦੀ ਮਿੱਟੀ ਕੁੱਟ-ਕੁੱਟ ਕੇ ਅੱਜ ਸੱਤਾ ਦੇ ਵਿੱਚ ਆਈ ਆ, ਉਹ ਆਪਣਾ ਵਜੂਦ ਨਾ ਭੁੱਲੇ। ਧਰਨਿਆਂ 'ਚੋਂ ਉੱਠੀ ਹੋਈ ਸਰਕਾਰ ਅੱਜ ਧਰਨਿਆਂ ਨੂੰ ਲਾਹਨਤ ਪਾਉਂਦੀ ਆ ਤੇ ਅੱਜ ਜਦੋਂ ਇਹ ਧਰਨੇ ਲੋਕ ਲਹਿਰ ਬਣਨਗੇ, ਅੱਜ ਸਾਡੇ ਕਿਸਾਨ ਵੀਰ, ਅਸੀਂ ਖੁਦ ਇਹਨਾਂ ਦੇ ਨਾਲ ਖੜੇ ਆ, ਤੇ ਜਦੋਂ ਲੋਕ ਲਹਿਰ ਬਣ ਗਈ ਤਾਂ ਪੰਜਾਬ ਦੇ ਵਿੱਚ ਅਸੀਂ ਤੁਹਾਡੀ ਸਪੀਡ ਚੈੱਕ ਚੈੱਕ ਕਰ ਕਰਕੇ ਭਜਾਣਾ ਤੁਹਾਨੂੰ ਗਲੀਆਂ ਦੇ ਮਹੱਚ ਮੁਹੱਲਿਆਂ ਦੇ ਵਿੱਚ। ਤੁਸੀਂ ਸਮਾਂ ਉਹ ਯਾਦ ਰੱਖਿਓ ਦੋ ਹਜ਼ਾਰ ਸਤਾਈ ਦੇ ਵਿੱਚ, ਜੇ ਤੁਸੀਂ ਅੱਜ ਇਹ ਕਾਨੂੰਨ ਵਾਪਸ ਨਾ ਲਿਆ ਪੂਰੇ ਪੰਜਾਬ ਦੇ ਵਿੱਚ। ਇਹ ਮੈਨੂੰ ਦੱਸੋ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਆ? ਇਹ ਮੋਰਿੰਡੇ ਸ਼ਹਿਰ ਦੇ ਲੋਕ ਆ। ਇਹ ਜਦੋਂ ਇਹਨਾਂ ਦੇ ਕੋਲ ਰੋਜ਼ਗਾਰ ਚਲੇ ਜਾਊਗਾ, ਇਹ ਕੀ ਕਰਨਗੇ? ਠੀਕ ਆ, ਤੁਸੀਂ ਇੱਥੋਂ ਬਾਹਰੋਂ ਸੂਬਿਆਂ ਤੋਂ ਆ ਕੇ ਪ੍ਰਵਾਸ ਇੱਥੇ ਹੋ ਰਹੇ ਆ, ਉਹਨਾਂ ਨੂੰ ਤੁਸੀਂ ਰੋਜ਼ਗਾਰ ਦੇ ਦਾਅਵੇ ਕਰ ਰਹੇ ਆ। ਪੂਰਾ ਪੰਜਾਬ ਬੇਰੋਜ਼ਗਾਰ ਹੋਣ ਦੀ ਮ- ਕਦਾਰ ਤੇ ਬੈਠਾ ਹੈ। ਇਹ ਭਗਵੰਤ ਮਾਨ ਨੂੰ ਬੇਨਤੀ ਆ ਕਿ ਹਜੇ ਵੀ ਜਾਗ ਜਾਓ, ਆਪਣੇ ਕੀਤੇ ਹੋਏ ਜਿਹੜੇ ਗਲਤ ਤੁਸੀਂ ਫੈਸਲੇ ਆ ਉਹਨਾਂ ਨੂੰ ਵਾਪਸ ਲੈ ਲਓ, ਪ੍ਰਾਈਵੇਟ ਕੰਪਨੀਆਂ ਦਾ ਠੁੱਠਾ ਨਾ ਫੜੋ, ਪੰਜਾਬ ਦੇ ਲੋਕਾਂ ਦੇ ਨਾਲ ਖੜ ਜਾਓ। ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਵਾ ਦੋ, ਹਮ ਏਕ ਹੈ। ਹਵਾ ਦੋ, ਹਮ ਏਕ ਹੈ। ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਜੈ ਭੀਮ, ਜੈ ਭਾਰਤ, ਜੈ ਭੀਮ,
ਜੈ ਭਾਰਤ। ਠੀਕ ਹੈ ਜੀ ਵੀਰੇ।